ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵੱਖ-ਵੱਖ ਵਰਗਾਂ ਨੇ ਕਿਰਤੀ ਭਾਈਚਾਰੇ ਲਈ ਕੇਂਦਰ ਸਰਕਾਰ ਵੱਲੋਂ ਵਿਕਸਿਤ ਭਾਰਤ ਜੀ ਰਾਮ ਜੀ ਕਾਨੂੰਨ ਲਾਗੂ ਕੀਤੇ ਜਾਣ ਤੇ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਇਸ ਨਵੇਂ ਕਾਨੂੰਨ ਦਾ ਸਵਾਗਤ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਕਾਨੂੰਨ ਤਹਿਤ ਹੁਣ ਕਿਰਤੀਆਂ ਨੂੰ 100 ਦੀ ਥਾਂ ਤੇ 125 ਦਿਨ ਦਾ ਗਰੰਟਿਡ ਰੋਜ਼ਗਾਰ ਮਿਲੇਗਾ, ਜਿਸ ਨਾਲ ਉਹਨਾਂ ਦੀ ਆਮਦਨ 'ਚ ਵਾਧਾ ਹੋਵੇਗਾ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਆਰਥਿਕ ਸੁਰੱਖਿਆ ਮਿਲੇਗੀ।
ਭਾਰਤ ਸਰਕਾਰ ਵੱਲੋਂ ਮਜ਼ਦੂਰਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਜੀ ਰਾਮ ਜੀ ਸਕੀਮ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚ ਇੱਕ ਤਾਂ ਮਜ਼ਦੂਰਾਂ ਨੂੰ 100 ਦਿਨ ਦੀ ਜਗ੍ਹਾ 125 ਦਿਨ ਕੰਮ ਮਿਲੇਗਾ, ਫਿਰ ਕੰਮ ਦੀ ਗਰੰਟੀ, ਉਹਨਾਂ ਨੂੰ ਉਹਨਾਂ ਦਾ ਮਿਹਨਤਾਨਾ ਪੂਰਾ ਮਿਲੇਗਾ। ਦੂਸਰਾ ਕੀ ਹੈ ਕਿ ਉਹਦੇ ਵਿੱਚ ਵਿਚੋਲਗੀ ਖਤਮ ਕੀਤੀ ਗਈ ਹੈ।
ਨੇ ਜਿਹੜੀ ਨਵੀਂ ਰੁਜ਼ਗਾਰ ਗਰੰਟੀ ਸਕੀਮ ਲੈ ਕੇ ਆਂਦੀ ਹੈ ਜੀ ਰਾਮ ਜੀ ਦੇ ਨਾਮ ਥੱਲੇ, ਸਾਡੇ ਜਿਹੜੇ ਸਿਆਸੀ ਵਿਰੋਧੀ ਹੈ, ਮੈਨੂੰ ਲੱਗਦਾ ਕਿ ਬਿਨਾਂ ਕਿਸੇ ਗੱਲ ਤੋਂ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ ਉਹਨਾਂ ਵੱਲੋਂ। ਮੈਂ ਇਹਨੂੰ ਸਟੱਡੀ ਕੀਤਾ ਸੀ, ਉਹਦੇ ਦੇਖਿਆ ਸੀ ਕਿ 100 ਦਿਨ ਦੀ ਬਜਾਏ 125 ਦਿਨ ਦੀ ਰੁਜ਼ਗਾਰ ਗਰੰਟੀ ਹੈ।